ਹਾਂਜੀ, ਆਪ ਸਾਰਿਆਂ ਨੂੰ ਮੇਰੀ ਤਰਫੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਆਪ ਸਾਰਿਆਂ ਨੂੰ ਦੱਸ ਰਹੀ ਹਾਂ ਕਿ ਚਾਰ ਪੰਜ ਦਿਨ ਦੀ ਮੈਂ ਵੀਡੀਓ ਨਹੀਂ ਪਾ ਰਹੀ, ਕਿਉਂਕਿ ਵੀਡੀਓ ਮੇਰੇ ਕੋਲ ਸ਼ੂਟ ਹੀ ਨਹੀਂ ਹੋਈ। ਗੁਰਬਾਜ ਪੁੱਤਰ ਆਇਆ ਹੋਇਆ ਸੀ, ਚਾਰ ਪੰਜ ਦਿਨ ਰਹਿ ਕੇ ਗਿਆ ਹੈ, ਅੱਜ ਹੀ ਗਿਆ ਹੈ ਉਹ। ਸੋ ਇਸ ਕਰਕੇ ਨਾਲ ਹੀ ਉਹਨੇ ਖੇਡਦਿਆਂ ਖੇਡਦਿਆਂ ਹੈ ਤੇ ਛੋਟਾ ਬੱਚਾ, ਮੈਂ ਹੀ ਉਹਦੀ ਤਰਫ ਥੋੜ੍ਹਾ ਜਿਹਾ ਝੁਕ ਗਈ ਪਿਆਰ ਕਰਨ ਵਾਸਤੇ, ਤੇ ਉਹਨੇ ਉਹਦੀ ਉਂਗਲ ਜਿਹੜੀ ਸੀ ਉਹ ਮੇਰੀ ਅੱਖ ਵਿੱਚ ਵੱਜ ਗਈ ਤੇ ਮੇਰੀ ਅੱਖ ਵਿੱਚ ਥੋੜ੍ਹਾ ਜਿੰਨਾ ਮੈਨੂੰ ਦਰਦ ਵੀ ਹੋਇਆ ਤੇ ਸਵੈਲਿੰਗ ਵੀ ਹੋ ਗਈ। ਇਸ ਕਰਕੇ ਹੁਣ ਡਰੋਪਸ ਪਾ ਰਹੀ ਹਾਂ ਤੇ ਖੱਬੀ ਅੱਖ ਹੈ ਮੇਰੀ। ਤੋ ਸੱਚੇ ਪਾਤਸ਼ਾਹ ਆਪ ਸਾਰਿਆਂ ਨੂੰ ਖੁਸ਼ੀਆਂ ਬਖਸ਼ਣ। ਨਾਲ ਹੀ ਨਾ ਮੈਂ ਕਿਉਂਕਿ ਵੀਡੀਓ ਇਸ ਕਰਕੇ ਨਹੀਂ ਪਾਈ, ਟਾਈਮ ਹੀ ਨਹੀਂ ਲੱਗਾ ਮੈਨੂੰ। ਹੁਣ ਮੈਂ ਨਵਾਂ ਚੈਨਲ ਮੇਰਾ ਆ ਰਿਹਾ ਹੈ, ਕੁਕਿੰਗ ਚੈਨਲ ਸੁਖਵਿੰਦਰ ਪੰਜਾਬੀ ਕੁਕਿੰਗ, ਜਿਹਦੇ ਵਿੱਚ ਵੀਡੀਓ ਪਾਵਾਂਗੀ। ਮਹੀਨੇ ਦੀਆਂ ਕੋਈ ਚਾਰ ਜਾਂ ਪੰਜ ਵੀਡੀਓ ਆਉਣਗੀਆਂ। ਸੋ ਆਪ ਸਾਰਿਆਂ ਨੇ ਲਾਈਕ ਤੇ ਸਬਸਕ੍ਰਾਈਬ ਕਰਨਾ ਹੈ। ਵੀਡੀਓ ਦਾ ਲਿੰਕ ਜੋ ਹੈ, ਚੈਨਲ ਦਾ ਲਿੰਕ ਮੈਂ ਆਪਣੀ ਇਸ ਵੀਡੀਓ ਵਿੱਚ ਦੇ ਰਹੀ ਹਾਂ। ਆਪ ਸਾਰਿਆਂ ਨੇ ਹੀ ਪਿਆਰ ਬਖਸ਼ਣਾ ਹੈ। ਤੇ ਨਾਲ ਹੀ ਗੁਰਬਾਜ ਪੁੱਤਰ ਦਾ ਵਧੀਆ ਇੱਕ ਵੱਖਰਾ ਹੀ ਚੈਨਲ ਸ਼ੁਰੂ ਹੋਇਆ ਹੈ ਕਿੰਨੇ ਹੀ ਦਿਨ ਦਾ, ਉਹਦਾ ਵੀ ਮੈਂ ਡਿਸਕ੍ਰਿਪਸ਼ਨ ਵਿੱਚ ਲਿੰਕ ਪਾਵਾਂਗੀ। ਆਪ ਸਾਰੇ ਉਹਨੂੰ ਵੀ ਪਿਆਰ ਬਖਸ਼ਿਓ। ਮੈਨੂੰ ਆਪ ਸਾਰਿਆਂ ਦੇ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ। ਆਪ ਸਾਰੇ ਹੀ ਮੇਰੇ ਪਰਿਵਾਰ ਹੋ, ਫੈਮਿਲੀ ਹੋ। ਸੋ ਆਪ ਸਾਰਿਆਂ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਖੁਸ਼ੀਆਂ ਬਖਸ਼ਣ ਤੇ ਚੜ੍ਹਦੀ ਕਲਾ ਬਖਸ਼ਣ। ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।